shromaniakalidal
ਜਿੰਦਾਬਾਦ।
Sukhbirsinghbadal, ਬੀਬਾ harsimratkaurbadal.
ਲੱਗਦਾ ਅਨਮੋਲ ਮਾਨ ਜੀ ਨੂੰ ਕੌਲਾ ਚਾਹ ਦਾ ਜੇ ਪਿਆਉਣਾ ਪਊ। ਜਿਵੇਂ ਕਿ ਪਤਾ ਹੀ ਵੋਟਾਂ ਚੱਲ ਰਹੀਆਂ, ਵੋਟਾਂ ਦਾ ਮਾਹੌਲ ਆ ਪਿੰਡਾਂ 'ਚ। Vote ਕਿਹਨੂੰ ਪਾਉਂਗੇ?
shromaniakalidal sukhbirsinghbadal.
ਜਿੰਦਾਬਾਦ ਜਿੰਦਾਬਾਦ। ਤੇ ਹੁਣ ਕੀ ਮਾਹੌਲ ਹੈ election ਦਾ, ਤੁਸੀਂ ਕੀ ਅਹ, ਦੱਸੋ ਮਾੜਾ ਜਿਹਾ ਵੀ ਕੌਣ ਜਿੱਤੂਗਾ?
akalidal.
ਤਿਆਰੀ ਸੰਘਰਸ਼ ਕਰ ਰਹੇ ਹੋ ਪੂਰਾ? ਹਾਂਜੀ,
akalidal ਜਿੰਦਾਬਾਦ। ਆਪਾਂ ਝੰਡਾ ਵੀ ਲਾਤਾ akalidal ਦਾ।
ਮਾਹੌਲ ਬਹੁਤ ਵਧੀਆ ਜੀ।
ਓਕੇ ਰਿਪੋਰਟ ਹੈ।
ਹਾਂ ਜੀ, ਹਾਂ ਜੀ, ਬੀਬਾ ਜੀ ਬਹੁਤ ਮਾਰਜਨ ਨਾਲ ਜਿੱਤਣਗੇ। ਬਹੁਤ ਵਧੀਆ ਹੰਗਾਰਾ, ਲੋਕ ਐ ਜੋਸ਼ ਦੇ ਵਿੱਚ ਆ।
ਮਤਲਬ ਇਹਦੇ ਨਾਲ ਚਾਨਣਾ ਪਾਇਆ ਗਿਆ ਵੀ ਬੀਬਾ ਨੇ ਬਠਿੰਡੇ ਲਈ ਕੀ ਕੁਝ ਕਰਿਆ। ਕਰਿਆ ਤਾਂ ਬਹੁਤ ਕੁਛ ਹੈ ਤੇ ਬਾਕੀ ਲੋਕਾਂ ਦੀ ਮਰਜ਼ੀ ਹੈ ਬਈ। ਮੁੰਡਿਆਂ ਨੇ ਪੂਰਾ ਜਨੂਨ ਹੈ, ਵੋਟਾਂ ਦਾ ਤਾਂ ਕਹਿਣਾ ਹੀ ਕਹਿਣਾ, ਨਾਲ ਪੰਪਲੇਟ ਵੀ ਦੇਣਾ ਇੱਕ। ਬੜੇ ਟੈਟੂ ਟੂਟ ਬਣਾਏ ਯਾਰ।
ਹਾਂਜੀ ਹਾਂਜੀ।
ਹੋਰ ਚਾਚਾ ਟੱਟਾ ਤੇ ਗਾਂਧੀ ਆ ਰਿਹਾ ਹੈ, ਹੈ ਨਾ ਫਿਲਮ ਵਾਲਾ ਗਾਂਧੀ ਨਾਲ ਸੋਹਣਾ।
ਵਧੀਆ ਵਧੀਆ ਵੀਰੇ, ਬਹੁਤ ਵਧੀਆ।
ਉਹ ਨਵਜੋਤ ਸਿੰਘ ਮਾਨ akalidal ਦੀ ਦਿਲਾਂ ਦੀ ਧੜਕਣ ਮੁਸਕਰਾ ਰਹੇ ਹੈ। ਹੋਰ ਮਾਨ ਸਾਹਿਬ ਤਕੜੇ ਹੋ? ਤਿਆਰੀ ਹੈ ਪੂਰੀ?
ਜਮਾ ਜਮਾ ਜਿੱਤਾਂਗੇ ਜਮਾ।
Vote ਤਕੜੀ ਨੂੰ ਪਾਉਣੀ ਹੈ।
Vote ਪਾ ਲਿਓ ਜੀ।
ਚੱਲ ਵੋਟਾਂ ਚੱਲ ਕੇ ਨਾਲ ਸਾਡੇ। ਇਹ ਨੌਜਵਾਨ ਨੂੰ ਆਂਹਦੇ ਆ ਜੀ ਬੋਰਾਂ ਦਾ ਬਾਦਸ਼ਾਹ। ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ ਵਿੱਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਜਿਵੇਂ ਕਿ ਪਤਾ ਹੀ ਵੋਟਾਂ ਚੱਲ ਰਹੀਆਂ, ਵੋਟਾਂ ਦਾ ਮਾਹੌਲ ਆ ਪਿੰਡਾਂ 'ਚ। ਤੜਕੇ ਤੜਕੇ ਤੁਹਾਨੂੰ ਦੱਸਿਆ ਸੀ ਵੀ ਮੀਟਿੰਗ ਅੱਜ ਤੇ ਨੌਜਵਾਨ ਇਕੱਠੇ ਹੋ ਗਏ ਆ। ਵੇਹਣੇ ਕਿੰਨਾ ਇਕੱਠ ਹੋ ਗਿਆ, ਮੋਟਰਸਾਈਕਲ ਤੋਂ ਲੱਗਦਾ ਵਾਹ ਹੋ ਗਿਆ। ਤੇ ਦੇਖਦੇ ਹਾਂ ਹੁਣ ਬੈਠੇ ਆ ਕੁਰਸੀਆਂ ਤੇ ਮੁੰਡੇ, ਕਰ ਰਹੇ ਆ ਮੀਟਿੰਗ, ਰਣਨੀਤੀ ਨਵੀਂ ਤਿਆਰ। Very good. ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤਕੜੇ ਹੋ? ਹੋ ਜਾਓ ਕਾਇਮ। ਹਾਂ, ਚੱਕ ਦੇ ਫੱਟੇ ਚੰਗਾ, ਕਮੀ ਪੇਸ਼ੀ ਨਾ ਰਹਿ ਜੇ ਕੋਈ।
ਨਹੀਂ ਗਿਆ ਕਾਂਗਰਸ, ਦੱਸੋ ਕਿਹੜਾ ਸ਼ਬਦ ਤੁਹਾਨੂੰ ਤਾਂ
ਓਕੇ। ਮੁੰਡਿਆਂ ਨੇ ਪੂਰਾ ਜਨੂਨ ਹੈ।
ਹੋਣੀ
ਹੋਰ ਜੀ
ਠੀਕ ਹੈ ਬੇਟਾ।
ਹਰੇਕ ਨੂੰ ਆਪ ਖੇਡ ਤੇ ਕਰਦਾ ਹੋਊਗਾ।
ਬਾਈ ਜੀ, ਕਲੀਅਰ ਕਲੀਅਰ ਹੈ ਗੱਲ ਜਿਹੜੀ ਮੈਂ ਕਹਿਤੀ। ਮੈਂ ਹੁਣ ਕੰਨੀ ਸੁਣ ਲਈ, ਮੈਂ ਗੱਲ ਕਿਵੇਂ ਕਹਾਂ? ਬੰਦਿਆਂ ਨੂੰ ਪੰਜਾਂ ਚਾਰਾਂ ਨੂੰ ਟਿਕਾਣੇ ਖੜੇ ਹੋਏ ਤੇ ਹੁਣ ਅੱਖ
ਕੀ ਹਾਲ ਹੈ?
ਫਿਰ ਕਿਵੇਂ ਉਹ ਹੋਊਗਾ ਬਦਲੇ? ਮੇਰਾ ਨਾਂ ਨਹੀਂ ਲੈਣਾ ਸੌ ਲੱਗੇ, ਠੀਕ ਆ ਨਾ?
ਗੱਗਾ ਜੀ ਕੀ ਹਾਲ ਹੈ?
ਕੀ ਹਾਲ ਹੈ ਜੀ ਮਾਨ ਸਾਹਿਬ? ਠੀਕ ਠਾਕ ਹੋ?
ਤਕੜੇ ਹੋ ਤੁਸੀਂ?
ਹਾਂਜੀ ਹਾਂਜੀ, ਵਧੀਆ।
ਸਿਹਤ ਤਕੜੀ ਤੁਹਾਡੀ?
ਹਾਂਜੀ ਹਾਂਜੀ।
ਬੜੇ ਟੈਟੂ ਟੂਟ ਬਣਾਏ ਯਾਰ, ਵਾਹ।
ਹਾਂਜੀ ਹਾਂਜੀ।
ਲੋ ਵੀ ਡਾਇਰੈਕਸ਼ਨ ਚੇਂਜ ਕਰਤੀ ਹੈ, ਤਿਆਰੀ ਫੁੱਲ ਹੋ ਗਈ ਹੈ ਕਣੀ ਅੱਗੇ। ਤੂੰ ਢਿੱਲਾ ਲੱਗਦਾ ਮੈਨੂੰ। ਹੋਰ ਚਾਚਾ ਸੈੱਟ ਆ?
ਵਧੀਆ ਵਧੀਆ ਵਧੀਆ, ਬਹੁਤ ਵਧੀਆ। ਬਸ।
ਕਿਵੇਂ ਆ? ਆ ਗਿਆ, ਕਰਦੇ ਆਂ ਬਾਉਣ ਗੱਲ। ਲਓ ਵੀ ਮੁੰਡੇ ਹੋ ਗਏ ਤਿਆਰ। ਤਿਆਰ ਆ ਨੌਜਵਾਨੋ? ਨਾਰਾ ਲਾ ਰਹੇ ਇੱਕ ਯਾਰ,
shromaniakalidal ਸਰਦਾਰ sukhbirsinghbadal
ਜਿੰਦਾਬਾਦ ਜਿੰਦਾਬਾਦ
shromaniakalidal ਸਰਦਾਰ sukhbirsinghbadal ਜਿੰਦਾਬਾਦ, ਬੀਬਾ harsimratkaurbadal
ਜਿੰਦਾਬਾਦ। ਲਓ ਜੀ ਪੂਰੀ ਤਿਆਰੀ ਹੈ। ਜਵਾਕ ਆਏ ਛੋਟੇ ਛੋਟੇ। ਹਾਂਜੀ, vote ਕਿਹਨੂੰ ਪਾਉਂਗੇ? ਹਾਂ, ਝੰਡੇ ਝੁੰਡੇ ਲਾ ਦੇ ਫੁੱਲ ਚੰਗਾ। ਹਾਂ, ਆਵਾਂਗੇ ਅਸੀਂ ਗੇੜਾ ਮਾਰਨ। ਜਿਉਂਦੇ ਰਹੋ। ਹੋਰ ਰੂਪ ਸੈੱਟ ਆ?
ਠੀਕ ਆ ਜੀ, ਹੋਰ ਵਧੀਆ ਵਧੀਆ।
ਉਰੇ ਆ, ਉਰੇ ਇੱਧਰ ਆਓ। ਉਰੇ ਇੱਧਰ ਨਹੀਂ, ਮੈਂ ਇੱਧਰ ਲੱਗਿਆ।
ਇੱਧਰ
ਆ ਜਾਓ, ਕਿਵੇਂ ਹੋ?
ਠੀਕ ਆ।
ਹੈਂ?
ਕਹਿੰਦੇ ਠੀਕ ਹੈ।
ਹੋਰ ਮਾਨ ਸਾਹਿਬ ਤਿਆਰੀ ਪੜ੍ਹ ਲੈ ਆ ਖਾਈ ਜਾਂਦੇ ਹੋ?
ਵਧੀਆ। ਅੱਛਾ।
ਹੋਰ ਬਾਬਾ
ਬਹੁਤ ਚੜ੍ਹਦੀ ਕਲਾ ਚ।
ਕੀ ਇਹ ਵੋਟਾਂ ਦੀ ਤਿਆਰੀ ਹੈ?
ਜਮਾ ਜਮਾ ਠੋਕ ਕੇ ਝੰਡੇ ਗੱਡੇ ਪਏ ਆ।
ਠੋਕ ਕੇ ਚੱਲ ਵੈਰੀ ਗੁੱਡ, ਚੱਕ ਦੀ ਫੱਟੇ ਪਰ ਚੰਗਾ।
ਔਰ ਮੈਂ ਕੋਠੀ ਤੇ ਵੀ ਲੱਗਿਆ ਪਿਆ ਤੇਰਾਂ ਤੇਰਾਂ ਬਾਬੇ ਦੀਆਂ।
ਅੱਛਾ ਚੱਲ ਵਧੀਆ ਹੈ, ਆਉਂਗਾ ਮੈਂ, ਆ ਕੇ ਜਾਊਂਗਾ,
ਹਾਂ, ਆਉਂਦੇ ਨੀ ਤੂੰ ਉੱਥੇ? ਅੱਜ ਆ ਵੇਖ ਕੇ ਕੋਠੀ ਦਾ ਹਾਲ।
ਆ ਜਾਊਂਗਾ। ਚੰਗਾ ਫਿਰ ਬਾਏ ਬਾਏ ਤਾਂ ਕਰ ਦੇ
ਬਾਏ ਬਾਏ ਕਰ ਬਾਏ।
ਬਾਏ। ਬੜਾ ਸੰਗੀ ਜਾਂਦਾ।
ਸੰਗਦਾ video ਤੇ ਸੰਗਦਾ।
ਬਾਏ। ਲਓ ਵੀ ਮਾਨ ਨੂੰ ਤਾਂ ਮੈਂ ਟਿਊਸ਼ਨ ਤੋਂ ਲਿਆ ਸੀ ਤੇ ਹੁਣ ਵੱਡੇ ਮਾਨ ਨੂੰ ਲੈਣ ਆਇਆ। ਤੇ ਹੁਣ ਕੀ ਮਾਹੌਲ ਹੈ election ਦਾ, ਤੁਸੀਂ ਕੀ ਦੱਸੋ ਮਾੜਾ ਜਿਹਾ ਵੀ ਕੌਣ ਜਿੱਤੂਗਾ?
akalidal.
Very good. ਤਿਆਰੀ ਸੰਘਰਸ਼ ਕਰ ਰਹੇ ਹੋ ਪੂਰਾ? ਹਾਂਜੀ।
akalidal ਜਿੰਦਾਬਾਦ। ਆਪਾਂ ਝੰਡਾ ਵੀ ਲਾਤਾ akalidal ਦਾ।
ਅੱਜ ਅਸੀਂ ਕਰ ਰਹੇ ਹਾਂ ਡੋਰ ਟੂ ਡੋਰ ਬਹੁਤ ਵੱਡੇ ਇਕੱਠ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਠੀਕ ਹੋ ਜੀ? ਨੌਜਵਾਨ ਆ ਰਹੇ ਆ, ਚਾਚੇ ਤਾਏ ਵੀ ਆ ਰਹੇ ਆ, ਫਿਰ ਇਕੱਠੇ ਅਸੀਂ ਤੁਰਾਂਗੇ ਚੰਦ ਮਿੰਟਾਂ ਦੇ ਵਿੱਚ ਵਿੱਚ। ਹੋਰ ਚਾਚਾ ਸੈੱਟ ਹੈ? ਤੇ ਇਧਰ ਅਨਮੋਲ ਮਾਨ ਜੀ ਪਹੁੰਚ ਚੁੱਕੇ ਨੇ। ਲੱਗਦਾ ਅਨਮੋਲ ਮਾਨ ਜੀ ਨੂੰ ਕੌਲਾ ਚਾਹ ਦਾ ਜੇ ਪਿਆਉਣਾ ਪਊਗਾ, ਫੇਰ ਸੈੱਟ ਹੋਣਗੇ। ਹੋਰ ਪੁੱਤ ਲੈ ਵੀ ਤਿਆਰੀਆਂ ਸ਼ਾਰੀਆਂ ਹੋ ਗਈਆਂ, ਥੋੜੇ ਸਮਝ ਨਿਕਲਦੇ ਆ। ਲੋ ਵੀ ਗਾਂਧੀ ਆ ਰਿਹਾ ਹੈ, ਹੈ ਨਾ ਫਿਲਮ ਵਾਲਾ ਗਾਂਧੀ ਨਾਲ ਸੋਹਣਾ ਸਟਾਰ ਸਾਡੇ ਪਿੰਡ ਦੇ। ਹੋਰ ਹੋਰ ਸੋਹਣੇ ਸੈੱਟ ਹੈ? ਅੱਜ ਤਾਂ ਜਮਾ ਸਹੀ ਫਿਰਦੇ ਦੋਨੇ। ਚੱਲ ਵਧੀਆ ਗੱਲ ਹੈ।
ਲਓ ਜੀ, ਜਥੇਦਾਰ ਸਾਹਿਬ ਵੀ ਪਹੁੰਚ ਚੁੱਕੇ ਆ ਵੱਡੇ ਕਾਫਲੇ ਨਾਲ। ਹੋਰ ਜਥੇਦਾਰ ਸਾਹਿਬ?
ਠੀਕ ਆ ਜੀ।
ਕੀ ਮਾਹੌਲ ਲੱਗਦਾ ਵੋਟਾਂ ਦਾ ਜੀ?
ਮਾਹੌਲ ਬਹੁਤ ਵਧੀਆ ਜੀ।
ਓਕੇ ਰਿਪੋਰਟ ਹੈ?
ਹਾਂ ਜੀ, ਹਾਂ ਜੀ, ਬੀਬਾ ਜੀ ਬਹੁਤ ਮਾਰਜਨ ਨਾਲ ਜਿੱਤਣਗੇ।
ਅੱਛਾ ਜੀ।
ਹਾਂ, ਸਾਰੇ ਪਿੰਡਾਂ ਦੇ ਵਿੱਚ ਕੱਲ ਅਸੀਂ ਹੋਰ ਵੀ ਸਾਰੇ ਚੱਕਰ ਕੱਢ ਕੇ ਆਏ ਆ।
ਹਾਂਜੀ ਹਾਂਜੀ।
ਜਿਵੇਂ ਬਹਿਮਣ ਦਵਾਨਾ ਤੇ ਆਪਣਾ ਗਹਿਰੀ ਬੁੱਟਰ, ਉਹਨਾਂ ਚ ਮੀਟਿੰਗਾਂ ਕਰਾਈਆਂ, ਵਿਹੜਾ ਮੀਟਿੰਗਾਂ ਜਗਾ ਜਾ ਕੇ।
ਹਾਂਜੀ ਹਾਂਜੀ। ਹਾਂਜੀ।
ਤੇ ਬਹੁਤ ਵਧੀਆ ਹੰਗਾਰਾ, ਲੋਕ ਐ ਜੋਸ਼ ਦੇ ਵਿੱਚ ਆ ਪੂਰੇ।
ਹਾਂਜੀ ਹਾਂਜੀ। ਤੇ ਅੱਜ ਆਪਾਂ ਕੀ ਕਰ ਰਹੇ ਜੀ ਇੱਧਰ ਸਾਰੇ?
ਅੱਜ ਹੁਣ ਆਦਰੀਆਂ ਪਿੰਡ ਸਾਰੇ ਵਿਹੜਿਆਂ ਦੇ ਵਿੱਚ, ਪਿੰਡ ਦੇ ਵਿੱਚ ਤੁਰ ਕੇ ਤੇ ਡੋਰ ਟੂ ਡੋਰ ਅਸੀਂ ਵੋਟਾਂ ਦਾ ਕਹਿ ਰਹੇ ਹਾਂ ਜੀ।
ਤੇ ਆਸੇ ਪਾਸੇ ਦਾ ਮਾਹੌਲ ਵਧੀਆ ਜੀ?
ਹਾਂ ਜੀ, ਬਹੁਤ ਵਧੀਆ ਮਾਹੌਲ ਆ ਜੀ, ਬੱਲੇ ਬੱਲੇ।
ਤੇ ਜਿਹੜੇ ਪਾਸੇ ਜ਼ਿਲ੍ਹੇ ਆ ਜੀ, ਲੰਬੀ ਹਲਕੇ ਤੋਂ ਬਾਹਰ ਜਿਹੜੇ ਬਾਕੀ ਹਲਕੇ ਆ ਜੀ ਉਹ?
ਦੇਖੋ ਜੀ, ਲੰਬੀ ਹਲਕੇ 'ਚ ਰਿਪੋਰਟ ਤਾਂ ਵਧੀਆ ਮਿਲਦੀ ਆ, ਪਰ ਅਸੀਂ ਗਏ ਨਹੀਂ, ਇਸ ਤਾਂ ਜ਼ਿਲ੍ਹਾ ਬਠਿੰਡਾ ਦੇ ਵਿੱਚ ਹੀ ਸਾਰੇ ਮਤਲਬ ਜਿੱਥੇ ਸਾਡੀਆਂ ਵੋਟਾਂ ਉਹਨਾਂ ਨੂੰ ਜਾ ਕੇ ਸਾਰਾ ਦੱਸ ਰਹੇ ਹਾਂ।
ਹਾਂਜੀ। ਅੱਛਾ। ਹਾਂਜੀ, ਹਾਂਜੀ। ਚਲੋ, ਬਹੁਤ ਬਹੁਤ ਮਿਹਰਬਾਨੀ ਜੀ। ਵੋਟਾਂ ਦਾ ਤਾਂ ਕਹਿਣਾ ਹੀ ਕਹਿਣਾ, ਨਾਲ ਪੰਪਲੇਟ ਵੀ ਦੇਣਾ ਇੱਕ। ਇਹਦੇ ਤੇ ਮਤਲਬ ਇਹਦੇ ਨਾਲ ਚਾਨਣਾ ਪਾਇਆ ਗਿਆ ਵੀ ਬੀਬਾ ਨੇ ਬਠਿੰਡੇ ਲਈ ਕੀ ਕੁਝ ਕਰਿਆ। ਕਰਿਆ ਤਾਂ ਬਹੁਤ ਕੁਛ ਹੋਇਆ ਤੇ ਬਾਕੀ ਲੋਕਾਂ ਦੀ ਮਰਜ਼ੀ ਹੈ ਬਈ। Very good. ਲੋ ਵੀ ਮੁੰਡੇ ਤੁਰ ਪਏ ਆ। ਹਾਂ ਵੀ ਗਲੇ ਸੱਟਾਂ ਓਕੇ, ਚੱਕ ਦੇ ਫੱਟੇ। ਉਹ ਨਵਜੋਤ ਸਿੰਘ ਮਾਨ, akalidal ਦੀ ਦਿਲਾਂ ਦੀ ਧੜਕਣ, ਮੁਸਕਰਾ ਰਹੇ ਆ। ਹੋਰ ਮਾਨ ਸਾਹਿਬ ਤਕੜੇ ਹੋ? ਹੋਰ ਏਦਾਂ ਹੀ ਸੈੱਟ ਹੋ? ਸਤਿ ਸ੍ਰੀ ਅਕਾਲ। ਚਲੋ ਚਲੋ ਚਲੋ। ਆ ਫੜਾਈ ਚਲੋ ਪੰਪਲੇਟ ਜੇ।
ਮਾਨ ਸਾਹਿਬ ਦੇ ਨਾਲ।
ਹੋਰ ਠੀਕ ਹੋ ਜੀ?
ਠੀਕ ਹੈ ਜੀ, ਠੀਕ ਹੈ, ਚੜ੍ਹਦੀ ਕਲਾ।
ਤਕੜੇ ਹੋ?
ਹਾਂਜੀ ਹਾਂਜੀ, ਮੌਜ।
ਚੜਾਈ ਹੈ ਪੂਰੀ?
ਹਾਂਜੀ ਹਾਂਜੀ, ਫੁੱਲ ਓਕੇ ਜੀ, ਓਕੇ ਜੀ, ਓਕੇ।
ਸੈੱਟ ਓਕੇ ਰਿਪੋਰਟ ਹੈ ਪਿੰਡ ਦੀ?
ਚੱਲੀ ਜਾਂਦਾ ਕੰਮ, ਤੁਹਾਨੂੰ ਪਤਾ ਹੀ ਲੱਗੀ ਜਾਂਦਾ ਜੀ।
ਹਾਂ ਸਹੀ ਹੈ ਜੀ।
ਹਾਂਜੀ।
ਆ ਤੂੰ ਕਰਨੇ ਕੀ ਇੰਨੇ? ਲੈ ਆ ਲੈ ਲੈ।
ਨਹੀਂ, ਮੈਂ ਤਾਂ ਕੀ ਕਰਨਾ, ਰੱਖ ਲਾ।
ਦੇਖੋ ਯਾਰ ਇਧਰ। ਹੋਰ ਤਿਆਰੀ ਹੈ ਪੂਰੀ?
ਜਮਾ ਜਮਾ, ਜਿੱਤਾਂਗੇ ਜਮਾ।
ਵਾਹ, ਠੀਕ ਹੈ।
ਇੱਧਰ ਹੋ ਨਾਲ
ਉਹ ਮੋਟਰਸਾਈਕਲ ਠੱਲ ਦੇ, ਤੂੰ ਇੱਥੇ ਠੱਲ ਦੇ, ਮੋਟਰਸਾਈਕਲ ਠੱਲ ਦੇ ਯਾਰ।
ਹੋਰ ਪੁੱਤ, vote ਤੱਕੜੀ ਨੂੰ ਪਾਉਣੀ ਹੈ?
ਠੀਕ ਹੈ ਚਾਚੀ। vote ਪਾ ਲਿਓ ਜੀ।
ਹੋਰ ਠੀਕ ਹੈ?
ਹਾਂਜੀ।
ਚੱਲ ਫਿਰ ਆ ਜਾ, ਡੋਰ ਟੂ ਡੋਰ। ਵਾਹ ਵੀ ਵਾਹ, ਸੁਖਪ੍ਰੀਤ ਸਿੰਘ। ਲਓ ਵੀ ਸੜਕ ਲਿਆ ਮੋਟਰਸਾਈਕਲ, ਇੱਧਰ ਨੂੰ ਕਰ। ਹੋਰ ਫਿਰ ਚੱਲ ਵੋਟਾਂ ਚੱਲ ਕੇ ਨਾਲ ਸਾਡੇ।
ਚੱਲ ਗਏ ਮਿਸਤਰੀ ਪੂਰਨ। ਇਹ ਨੌਜਵਾਨ ਨੂੰ ਆਦੇ ਆ ਜੀ ਬੋਰਾਂ ਦਾ ਬਾਦਸ਼ਾਹ, ਤੇ ਇਹਦਾ ਹੁਣ ਸੀਜ਼ਨ ਚੱਲ ਪਿਆ। ਮੈਨੂੰ ਲੱਗਦਾ ਇਸ ਟਾਈਮ ਵੀ ਕੋਈ ਬੋਰਵਾਰੀ ਵੇਖ ਕੇ ਆਉਣ ਜਾਂ ਲਾਈ ਜਾਂਦਾ ਨਾ ਕਿਤੇ, ਹਨਾ?
ਕੱਲ ਥਾਣੇ ਖੜੇ ਅੱਠ ਇੰਚੀ ਪਾਣੀ ਬਣਿਆ।
ਅੱਛਾ।
ਹਾਂ, ਬਰਾੜਾਂ ਦੇ ਥਾਣੇ ਖੜੇ ਸਰਪੰਚ ਪਰਲਾ।
ਅੱਠ ਇੰਚੀ।
ਹਾਂ।
ਤੇ ਹੁਣ ਕਿੱਥੇ ਚੱਲੀ ਜਾਂਦਾ ਕੰਮ?
ਆਹ, ਉਹਦੇ ਹੁਣ ਤਾਂ ਇਹਨਾਂ ਦੇ ਰਿੰਮੇ ਦੇ।
ਬਾਈ ਰਮੇ ਦੇ। ਠੀਕ ਹੈ, ਠੀਕ ਹੈ।
ਕੱਲ video ਵੀ ਪਾਈ ਆ, ਕੱਲ ਵੇਖਿਆ ਜੋ ਬਾਰਾਂ ਫੁੱਟ ਧਾਰਾਂ ਖਿੱਲਰ ਕੇ।
ਅੱਛਾ। ਹੂੰ ਅੱਛਾ।
ਹਾਂ।